ਹੁਣ ਇਹ ਗੱਲਾਂ ਨੂੰ ਆਪਣੇ ਜੀਵਨ ਵਿੱਚ ਵਿਚਾਰ ਕੇ ਵੇਖਣਾ ਵੀ ਅਸੀਂ ਆਪਣੇ ਗੁਰੂ ਦੀ ਬਾਣੀ ਨੂੰ ਪੜ੍ਹ ਕੇ, ਸੁਣ ਕੇ, ਗਾ ਕੇ, ਸੁਣਾ ਕੇ ਰਸ ਮਾਣਦੇ ਪਏ ਹਾਂ। ਨਹੀਂ ਤੇ ਇੱਕ ਪਿਆਰਾ ਬੜੀ ਸੋਹਣੀ ਘਟਨਾ ਬਿਆਨ ਕਰਦਾ ਹੈ। ਉਹ ਕਹਿੰਦੇ ਦੋ ਮਿੱਤਰ ਆਪੋ ਆਪਣੀ ਗੱਡੀ ਦੇ ਵਿੱਚ ਜਾ ਰਹੇ ਨੇ। ਇੱਕ ਮਿੱਤਰ ਨੇ ਆਪਣੀ ਗੱਡੀ ਜਿਹੜੀ ਹੈ ਉਹ ਬਹੁਤ ਸਪੀਡ ਦੇ ਉੱਪਰ ਭਜਾਈ ਹੋਈ ਔਰ ਦੂਜਾ ਮਿੱਤਰ ਆਪਣੀ ਗੱਡੀ ਨੂੰ ਬੜੀ ਸਲੋ ਸਪੀਡ ਤੇ ਹੌਲੀ-ਹੌਲੀ ਲੈ ਕੇ ਜਾ ਰਿਹਾ। ਰਸਤੇ ਦੇ ਵਿੱਚ ਇੱਕ ਬੜਾ ਕੀਮਤੀ ਬਾਗ ਆਇਆ। ਉਸ ਬਾਗ ਦੇ ਵਿੱਚੋਂ ਫਲਾਂ ਦੀ ਖੁਸ਼ਬੂ, ਫੁੱਲਾਂ ਦੀ ਖੁਸ਼ਬੂ ਚਾਰੇ ਪਾਸੇ ਫੈਲੀ ਹੈ। ਜਿਹਨੇ ਗੱਡੀ ਬੜੀ ਤੇਜ਼ ਭਜਾਈ ਹੋਈ, ਉਹ ਉਸ ਬਾਗ ਦੇ ਕੋਲੋਂ ਬੜੀ ਛੇਤੀ ਦੇਣੇ ਲੰਘ ਗਿਆ। ਉਹਨੂੰ ਉਹਨਾਂ ਫਲਾਂ ਦਾ, ਉਹਨਾਂ ਫੁੱਲਾਂ ਦੀ ਸੁਗੰਧੀ ਦਾ ਰਸ ਨਹੀਂ ਆਇਆ। ਦੂਜਾ ਜਿਹੜਾ ਮਿੱਤਰ ਆ ਰਿਹਾ ਹੌਲੀ-ਹੌਲੀ, ਉਹਨੂੰ ਉਹਨਾਂ ਫਲਾਂ ਦਾ ਰਸ ਵੀ ਪ੍ਰਾਪਤ ਹੋਇਆ, ਉਹਨਾਂ ਫੁੱਲਾਂ ਦੀ ਸੁਗੰਧੀ ਮਿਲੀ, ਉਹਨੇ ਉੱਥੇ ਗੱਡੀ ਰੋਕ ਲਈ। ਉਹ ਗੱਡੀ ਰੋਕ ਕੇ ਉਸ ਬਾਗ ਦੇ ਵਿੱਚ ਗਿਆ, ਮਾਲੀ ਨੂੰ ਮਿਲਿਆ। ਮਾਲੀ ਨੇ ਉਹਨੂੰ ਤਰ੍ਹਾਂ ਤਰ੍ਹਾਂ ਦੇ ਫਲਾਂ ਦਾ ਸਵਾਦ ਚਖਾਇਆ। ਉਹਨੇ ਬੜਾ ਉੱਥੇ ਬੈਠ ਕੇ ਆਨੰਦ ਮਾਣਿਆ, ਫਿਰ ਲੇਟ ਹੋ ਗਿਆ। ਮਿੱਤਰ ਉਹਦੀ ਵੇਟ ਕਰਦਾ ਪਿਆ। ਉਹ ਉੱਥੇ ਆਨੰਦ ਮਾਣ ਕੇ ਉਹ ਮਾਲੀ ਦੇ ਕੋਲੋਂ ਕੁਝ ਫਲ ਆਪਣੀ ਗੱਡੀ ਵਿੱਚ ਰੱਖ ਕੇ ਆਪਣੇ ਮਿੱਤਰ ਵੱਲ ਗਿਆ। ਜਦੋਂ ਕੁਝ ਦੇਰੀ ਨਾਲ ਪਹੁੰਚਿਆ ਤੇ ਉਸ ਦੂਸਰੇ ਮਿੱਤਰ ਨੇ ਪੁੱਛਿਆ ਵੀ ਤੂੰ ਇੰਨਾ ਸਮਾਂ ਕਿਉਂ ਲਗਾ ਦਿੱਤਾ ਹੈ? ਉਹ ਕਹਿੰਦੇ ਤੈਨੂੰ ਨਹੀਂ ਪਤਾ ਲੱਗਿਆ, ਰਸਤੇ ਦੇ ਵਿੱਚ ਏਡਾ ਕੀਮਤੀ ਬਾਗ ਆਇਆ, ਉੱਥੇ ਬੜੇ ਕੀਮਤੀ ਫਲ ਲੱਗੇ ਹੋਏ ਤਾਜ਼ੇ, ਉੱਥੇ ਫੁੱਲਾਂ ਦਾ ਸੁਗੰਧੀ ਦਾ ਰਸ ਮੈਂ ਮਾਣਿਆ, ਉਹ ਮੈਂ ਮਾਲੀ ਨੂੰ ਵੀ ਮਿਲ ਕੇ ਆਇਆ। ਆਹ ਵੇਖ, ਮੈਂ ਆਪਣੀ ਗੱਡੀ ਦੇ ਵਿੱਚ ਤਾਜ਼ੇ ਫਲ ਤੇਰੇ ਲਈ ਵੀ ਖਰੀਦ ਕੇ ਲੈ ਕੇ ਆਇਆ। ਜਦੋਂ ਉਹਨੇ ਉਹਨਾਂ ਫਲਾਂ ਦਾ ਰਸ ਮਾਣਿਆ ਨਾ, ਉਹ ਕਹਿੰਦੇ ਕਮਾਲ ਦੀ ਗੱਲ, ਮੈਨੂੰ ਤੇ ਇਸ ਬਾਗ ਦਾ ਪਤਾ ਹੀ ਨਹੀਂ ਲੱਗਿਆ। ਤੂੰ ਉੱਥੇ ਮਾਲੀ ਨੂੰ ਵੀ ਮਿਲ ਕੇ ਆਇਆ, ਫਲ ਵੀ ਚੱਕ ਕੇ ਆਇਆ, ਰਸ ਵੀ ਮਾਣ ਕੇ ਆਇਆ, ਆਨੰਦ ਵੀ ਮਾਣ ਕੇ ਆਇਆ, ਮੈਨੂੰ ਕਿਉਂ ਨਹੀਂ ਪਤਾ ਲੱਗਿਆ? ਤੇ ਉਹ ਮਿੱਤਰ ਕਹਿੰਦਾ, ਪਿਆਰਿਆ, ਤੇਰੀ ਗੱਡੀ ਬੜੀ ਤੇਜ਼ ਭੱਜੀ ਜਾ ਰਹੀ ਸੀ, ਇਸੇ ਕਰਕੇ ਤੈਨੂੰ ਉਸ ਬਾਗ ਦਾ ਪਤਾ ਹੀ ਨਹੀਂ ਲੱਗਿਆ। ਮੈਂ ਬੜੀ ਸਹਿਜ ਦੇ ਨਾਲ ਬੜੀ ਹੌਲੀ-ਹੌਲੀ ਜਾ ਰਿਹਾ ਸੀ, ਇਸ ਕਰਕੇ ਮੈਨੂੰ ਉਹਦਾ ਆਨੰਦ ਵੀ ਮਾਣਿਆ, ਮੈਂ ਮਾਲੀ ਨੂੰ ਵੀ ਮਿਲ ਕੇ ਆਇਆ ਤੇ ਉਹਦੇ ਕੋਲੋਂ ਫਲਾਂ ਦਾ ਰਸ ਵੀ ਮਾਣ ਕੇ ਆਇਆ। ਇੱਕ ਉਦਾਹਰਨ ਹੈ।
ਅਸੀਂ ਜਦੋਂ ਬਾਣੀ ਪੜ੍ਹਦੇ ਪਏ ਆ ਨਾ, ਆਪਣੀ ਜੀਭ ਰੂਪੀ ਗੱਡੀ ਇੰਨੀ ਤੇਜ਼ ਭਜਾਉਂਦੇ ਆ। ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਨਾ ਰੱਬ ਦੇ ਨਾਮ ਦਾ ਅਥਾਹ ਬਾਗ ਹੈ, ਰੱਬ ਦੇ ਗੁਣਾਂ ਦੇ ਅਨੇਕਾਂ ਫਲ ਨੇ, ਰੱਬ ਦੇ ਗੁਣਾਂ ਦੇ ਅਨੇਕਾਂ ਕੀਮਤੀ ਫੁੱਲ ਸਾਨੂੰ ਸੁਗੰਧੀ ਵੰਡਦੇ ਨੇ। ਅਸੀਂ ਇੰਨੀ ਤੇਜ਼ ਬਾਣੀ ਪੜ੍ਹਨ ਲੱਗ ਪਏ, ਸਾਡੀ ਜੀਵਨ ਰੂਪੀ ਗੱਡੀ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹਦੇ ਵਿੱਚ ਕਿੱਡਾ ਕੀਮਤੀ ਬਾਗ ਹੈ। ਅਸੀਂ ਉਸ ਰਸ ਤੋਂ ਵਾਂਝੇ ਰਹਿ ਗਏ। ਤੇ ਜਿਹੜੇ ਸਹਿਜ ਦੇ ਨਾਲ ਬਾਣੀ ਪੜ੍ਹਦੇ ਨੇ ਨਾ, ਆਪਣੀ ਜੀਵ ਰੂਪੀ ਗੱਡੀ ਨੂੰ ਬੜਾ ਪ੍ਰੇਮ ਦੇ ਨਾਲ ਇਸ ਬਾਣੀ ਦੇ ਇੱਕ ਇੱਕ ਸ਼ਬਦ ਵਿੱਚੋਂ ਲੰਘਾਉਂਦੇ, ਉਹਨਾਂ ਨੂੰ ਆਪਣੇ ਗੁਰੂ ਦੇ ਕੋਲ ਬੈਠ ਕੇ, ਗੁਰੂ ਮਾਲੀ ਕੋਲ ਬੈਠ ਕੇ ਨਾ ਇਹਨਾਂ ਸ਼ਬਦਾਂ ਦਾ ਬੜਾ ਰਸ ਪ੍ਰਾਪਤ ਹੁੰਦਾ ਹੈ। ਤਾਂ ਹੀ ਉਹਨਾਂ ਪਿਆਰਿਆਂ ਨੇ ਇਹ ਗੱਲ ਕਹੀ ਸੀ ਕਿ ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਸਹਿਜ ਦੀ ਗੱਲ ਹੈ।